ਫਟਿਆਲਾ ਡੀਸੀ ਦਫਤਰ ਕੱਲ ਵੀ ਸਾਰਾ ਦਿਨ ਪਬਲਿਕ ਬੈਠੀ ਰਹੀ ਜੇ ਕੋਈ ਅਫਸਰ ਨਹੀਂ ਮਿਲਿਆ ਅੱਜ ਸਵੇਰ ਦੀ ਸਾਰੀ ਪਬਲਿਕ ਬੈਠੀ ਹੈ ਕੋਈ ਮੁਲਾਕਾਤ ਨਹੀਂ ਕਦੀ ਕੋਈ ਆ ਜਾਂਦਾ ਡੀਸੀ ਸਾਹਿਬ ਉਹਨਾਂ ਨਾਲ ਚਾਹ ਪੀਵੀ ਜਾਂਦੇ ਨੇ ਕਦੀ ਕਿਸੇ ਨਾਲ ਪੀਵੀ ਜਾਂਦੇ ਨੇ ਪਬਲਿਕ ਨੂੰ 11 ਵਜੇ ਦਾ ਟਾਈਮ ਦਿੱਤਾ ਮਿਲਣ ਦਾ ਪਰ ਕੱਲ ਵੀ ਸਾਰਾ ਦਿਨ ਪਬਲਿਕ ਨੂੰ ਮਿਲਿਆ ਗਿਆ ਨਹੀਂ ਅੱਜ ਵੀ ਨਹੀਂ ਮਿਲਿਆ ਗਿਆ ਇੱਕ ਫ੍ਰੀडम फाइਟਰ ਪਰਿਵਾਰ ਬਜ਼ੁਰਗ ਮਾਈ 70 80 ਸਾਲ ਦੀ ਕੱਲ ਵੀ ਸਾਰਾ ਦਿਨ ਬੂਹੇ ਤੇ ਬੈਠੀ ਰਹੀ ਡੀਸੀ ਸਾਹਿਬ ਦੇ ਇੱਕ ਸੈਨ ਕਰਾਣੇ ਨੇ ਹੁਣ ਕਾਲੀਕਲ ਦਾ ਵਫਦਾ ਗਿਆ ਉਹਨਾਂ ਨੂੰ ਅੰਦਰ ਵੜ ਲਿਆ ਕਦੀ ਕਿਸੇ ਨੂੰ ਵੜ ਲਿਆ ਅਸੀਂ ਆ ਸਰਕਾਰ ਦੇ ਮਾਲਕ ਆ ਪੰਜਾਬ ਦੇ ਅਸੀਂ ਲੀਡਰ ਆ ਅਸੀਂ ਬਾਹਰ ਖੜੇ ਆ ਕੱਲ ਵੀ ਇੰਤਜ਼ਾਰ ਕੀਤਾ ਅੱਜ ਵੀ ਕੀਤਾ ਇਹ ਕਰਕੇ ਸਪਸ਼ਟ ਜੀ ਗੱਲ ਹੈ ਪੰਜਾਬ ਦੇ ਵਿੱਚ ਤੁਹਾਡਾ ਭਗਵੰਤ ਮਾਨ ਜੀ ਕੋਈ ਅਫਸਰ ਹੁਕਮ ਨਹੀਂ ਮੰਨਦਾ ਕਿਸੇ ਪਬਲਿਕ ਦੀ ਕੋਈ ਗੱਲ ਨਹੀਂ ਸੁਣਦਾ ਜਿਨ੍ਹਾਂ ਨੇ ਦੇਸ਼ ਯਾਦ ਕਰਾਇਆ ਉਹ ਜਨਨੀਆਂ ਇੱਥੇ ਠੱਕੇ ਖਾ ਰਹੀ ਹੈ ਕੱਲ ਦੀ ਸੈਨ ਕਰਨਾ ਨੇ ਸਿਰਫ ਇੱਕ ਅੱਖਰ ਲਿਖਣਾ ਹੈ ਡੀਸੀ ਸਾਹਿਬ ਨੇ ਇਹਦੇ ਕੋਈ ਸੁਨਵਾਈ ਨਹੀਂ ਹੁੰਦੀ ਚਾਹ ਬਰਫੀਆਂ ਕਦੀ ਕੋਈ ਗੁਲਦਸਤਾ ਲੈ ਕੇ ਆ ਜਾਂਦਾ ਉਹਨਾਂ ਲੋਕਾਂ ਨਾਲ ਮੁਲਾਕਾਤਾਂ ਹੋ ਰੀਆਂ ਪਬਲਿਕ ਦੀ ਕੋਈ ਗੱਲ ਨਹੀਂ ਸੁਣ ਰਿਆ ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਵੀ ਸਾਡੇ ਜ਼ਿਲ੍ਹੇ ਦਾ ਪਟਿਆਲਾ ਧਿਆਨ ਕਰੋ ਉਹ ਚੰਦ ਦਾ ਅਫਸਰ ਲਾਓ ਜਿਹੜਾ ਕਿਸੇ ਦੀ ਗੱਲ ਸੁਣੇ ਇਹਦੇ ਲੀਡਰਾਂ ਦੇ ਗੁਲਦਸਤੇ ਫੜਨ ਤੇ ਹੀ ਲਾਏ ਨੇ ਸਾਰੇ ਅਫਸਰ ਤੁਸੀਂ ਕੋਈ ਪਨੀਰ ਖਾ ਰਿਆ ਕਦੀ ਕੋ ਪਕੌੜੇ ਆ ਰਹੇ ਨੇ ਕਦੀ ਬਰਫੀ ਆ ਰਹੀ ਏ ਪਬਲਿਕ ਠੱਕੇ ਖਾ ਰਹੀ ਸਵੇਰ ਦਾ ਪਾਣੀ ਨੇ ਨਸੀਬ ਹੋਇਆ ਕੇ ਇਹਨੂੰ ਆ ਵੇਖੋ ਪਬਲਿਕ ਨਾਲ ਇਹਨਾਂ ਨੂੰ ਪਤਾ ਕਰ ਲੋ ਇਹ ਸਵੇਰ ਦੇ ਕਦੋਂ ਦੇ ਬੈਠੇ ਨੇ ਅੰਦਰੋਂ ਅਕਾਲੀ ਦਵ ਦੀ ਲੀਡਰਸ਼ਿਪ ਆ ਕੇ ਵੜ ਗਈ ਹੈ ਕਦੀ ਕੋਈ ਆ ਕੇ ਵੜ ਜਾਂਦਾ ਪਖੰਡ ਵਧਾਇਆ 11 ਤੋਂ ਪਬਲਿਕ ਦਾ ਟਾਈਮ ਹੈ ਇਹਨਾਂ ਨੂੰ ਬਦਲੋ ਛੇਤੀ ਤੋਂ ਛੇਤੀ ਹੈ ਕੋਈ ਨਹੀਂ ਇੱਥੇ ਦੇ ਲਾਇਕ ਹੈਗਾ ਅਫਸਰ